ਜਿਹੜੀ ਇਹ ਰੋਡ ਆ ਰਹੀ ਹੈ, ਸਾਲਾਸਰ ਤੋਂ ਆ ਰਹੀ ਹੈ ਇਹ ਰੋਡ, ਤੇ ਅੱਗੇ ਇੱਧਰ ਨੂੰ ਅਸੀਂ ਜਾਵਾਂਗੇ ਸੀਕਰ ਹੁੰਦੇ ਹੋਏ ਭੀਲਵਾੜਾ ਨੂੰ ਜਾਏਗੀ ਰੋਡ ਇਹ ਅੱਗੇ। ਤੇ ਇੱਥੇ ਹੀ ਨਾਲ ਭੋਲੇਨਾਥ ਹੋਟਲ ਐਂਡ ਰੈਸਟੋਰੈਂਟ ਕਰਕੇ ਹੈਗਾ, ਇੱਥੇ ਅਸੀਂ ਜਿਹੜਾ ਲੰਚ ਅੱਜ ਦਾ ਕੀਤਾ ਹੈਗਾ। ਤੇ ਹੁਣ ਗੱਡੀ 'ਚ ਅਸੀਂ ਬਹਿ ਕੇ ਫਿਰ ਅੱਗੇ ਦੀ ਯਾਤਰਾ 'ਤੇ ਨਿਕਲਦੇ ਹਾਂ। ਅੱਜ ਅਸੀਂ ਕਾਫੀ ਲੇਟ ਹੋ ਗਏ, ਧੁੰਦ ਸੀਗੀ ਸਵੇਰੇ ਸਾਵਾ ਦੇ ਵਿੱਚ, ਰਸਤਾ ਵੀ ਬੜਾ ਖਰਾਬ ਸੀਗਾ ਉੱਥੇ, ਚੂਰੂ ਤੋਂ ਬੜਾ ਔਖਾ ਨਿਕਲੇ ਆ। ਤੇ ਫਿਰ ਇੱਧਰ ਜਿਹੜਾ ਹੈਗਾ ਸਾਲਾਸਰ ਹੁਣੇ ਹੀ ਕ੍ਰੋਸ ਕਰਕੇ ਹੀ ਆਏ ਆ, ਮੇਨ ਮੰਦਿਰ ਹੈ ਸਾਲਾਸਰ ਦੇ ਵਿੱਚ ਬਾਲਾ ਜੀ ਦਾ। ਹੁਣ ਨਿਕਲਦੇ ਹਾਂ ਅੱਗੇ। ਇਹ ਜਿਹੜੀ ਰੋਡ ਤੋਂ ਅਸੀਂ ਆ ਰਹੇ ਸੀਗੇ, ਸਾਲਾਸਰ ਕ੍ਰੋਸ ਕਰ ਲਿਆ ਸੀ, ਵਿੱਚ ਹੋਰ ਕਈ ਸ਼ਹਿਰ ਆਏ, ਉਹ ਕ੍ਰੋਸ ਕਰਨ ਤੋਂ ਬਾਅਦ ਇਹ ਰੋਡ ਅੱਗੇ ਅਜਮੇਰ ਨੂੰ ਜਾ ਰਹੀ ਹੈ। ਭੀਲਵਾੜਾ ਹਾਲੇ ਬਹੁਤ ਦੂਰ ਹੈਗਾ। ਇਹੀ ਰੋਡ ਅੱਗੇ ਅਹਿਮਦਾਬਾਦ ਨੂੰ ਵੀ ਜਾਂਦੀ ਹੈ, ਗੁਜਰਾਤ ਨੂੰ, ਅਹਿਮਦਾਬਾਦ ਨੂੰ ਵੀ ਇਹ ਰੋਡ ਜਾਂਦੀ ਹੈ। ਇਸੀ ਰੋਡ ਦੇ ਉੱਪਰ ਜਿਹੜਾ ਹੈਗਾ ਇੱਥੇ ਲੱਕੀ ਪੰਜਾਬੀ ਹੋਟਲ ਕਰਕੇ ਹੈਗਾ, ਤੇ ਇੱਥੇ ਜਿਹੜਾ ਗੱਡੀ ਰੋਕੀ ਹੈ ਸਾਹਮਣੇ ਵੀ ਚਾਹ ਜਿਹੜਾ ਇੱਥੇ ਛਕਦੇ ਹਾਂ, ਚੱਲ ਕੇ ਅੰਦਰ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਹੈ। ਇਹ ਹੈਗਾ ਲੱਕੀ ਪੰਜਾਬੀ ਢਾਬਾ ਹੋਟਲ ਹੈ, ਇੱਕ ਤਰ੍ਹਾਂ ਦਾ ਰੈਸਟੋਰੈਂਟ ਹੈ। ਇੱਥੇ ਦੇਖਦੇ ਹਾਂ ਚਾਹ ਦਾ ਕੋਈ ਜੁਗਾੜ, ਚਾਹ ਪਕੌੜੇ ਮਿਲ ਜਾਣ ਤਾਂ ਬਹੁਤ ਵਧੀਆ। ਕੱਲੀ ਚਾਹ ਪੀਣੀ, ਪਕੌੜੇ ਵੀ ਗੱਲ? ਅੱਛਾ, ਆਇਆ ਨਹੀਂ ਕੋਈ। ਅੱਛਾ, ਅੰਦਰ ਵੀ ਰੈਸਟੋਰੈਂਟ ਹੈ।
ਰਾਤ ਦਾ ਸਮਾਂ ਹੋ ਗਿਆ, ਹੁਣ ਹਾਈਵੇ 'ਤੇ ਹੋਟਲ ਲੈ ਕੇ ਰੁਕਾਂਗੇ ਅਤੇ ਸਵੇਰੇ ਦਰਸ਼ਨ ਕਰਾਂਗੇ।
ਰਾਤ ਅਸੀਂ ਇੱਥੇ ਪਹੁੰਚ ਗਏ ਸੀਗੇ। ਆ ਇੱਥੇ ਇੱਕ ਢਾਬਾ ਹੈਗਾ, ਫੈਮਿਲੀ ਰੈਸਟੋਰੈਂਟ ਕਰਕੇ ਹੈਗਾ, ਜਿਹੜਾ ਕਿ ਨੈਸ਼ਨਲ ਹਾਈਵੇ 48 'ਤੇ ਹੈਗਾ, ਬਿਲਕੁਲ ਭੀਲਵਾੜਾ ਦੇ ਵਿੱਚ। ਰਾਤ ਅਸੀਂ ਇੱਥੇ ਰੁਕੇ ਸੀ, ਸਵੇਰੇ ਇੱਥੇ ਨਿਕਲਣ ਲੱਗੇ ਹਾਂ। ਹਾਲਾਂਕਿ ਇੱਧਰ ਧੁੰਦ ਬਹੁਤ ਹੈਗੀ ਹੈ, ਤੁਹਾਨੂੰ ਦਿਖਾਉਂਦੇ। ਇਹ ਸਾਰੀ ਧੁੰਦ ਹੈ ਇੱਧਰ ਨੈਸ਼ਨਲ ਹਾਈਵੇ 48 'ਤੇ ਧੁੰਦ ਹੈ, ਅੱਗੇ ਤੱਕ ਕੁਛ ਵੀ ਨਜ਼ਰ ਨਹੀਂ ਆਉਂਦਾ ਹੈਗਾ। ਤੇ ਇੱਧਰ ਜਿਹੜਾ ਹੈਗਾ ਉਹ ਇਹ ਫੈਮਿਲੀ ਰੈਸਟੋਰੈਂਟ ਸੀਗਾ, ਇੱਧਰ ਗੱਡੀ ਖੜ੍ਹੀ ਹੈ ਸਾਡੀ, ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ।
ਦੁਕਾਨ ਹੈਗੀ ਆ, ਚਾਹ ਪੀਂਦੇ ਉੱਥੇ ਦੁਕਾਨ ਆ ਹੈਗੀ ਦੁਕਾਨ।
ਇੱਥੋਂ ਮੁੜੋ। ਦੇਖ ਲਓ, ਇਹ ਸਰਕਾਰ ਇੱਧਰ ਨੂੰ ਦਿਖਾ ਰਿਹਾ ਕਿ ਰਸਤਾ ਇੱਧਰ ਨੂੰ ਦਿਖਾ ਰਿਹਾ, ਰੋਂਗ ਹੈ।
ਰਸਤਾ ਕਿੱਧਰ ਨੂੰ ਆ?
ਆਹੀ ਆ। ਉਹ ਮੇਨ ਦਰਸ਼ਨੀ ਡਿਉਢੀ ਕ੍ਰੋਸ ਕਰਕੇ ਅੰਦਰ ਆਏ, ਉਹ ਸਾਹਮਣੇ ਪਾਰਕਿੰਗ ਤੇ ਇੱਥੇ ਫਿਰ ਹੈਗਾ ਜਿਹੜਾ ਹੈਗਾ ਐਂਟਰੈਂਸ ਹੈ। ਤੇ ਇੱਧਰ ਆਖਰੀ ਦਰਸ਼ਨੀ ਡਿਉਢੀ ਗੁਰਦੁਆਰਾ ਬਗੌਰ ਸਾਹਿਬ ਦੀ, ਸ਼੍ਰੀ ਕਲਗੀਧਰ ਬਗੌਰ ਸ਼ਹਿਰ ਰਾਜਸਥਾਨ ਦੇ ਵਿੱਚ ਹੀ ਪੈਂਦਾ, ਭੀਲਵਾੜਾ ਦੇ ਵਿੱਚ। ਹੁਣ ਅਸੀਂ ਐਂਟਰ ਕਰਾਂਗੇ ਅੰਦਰ। ਮਹਾਰਾਜ ਦਾ ਮੇਨ ਸਥਾਨ ਪ੍ਰਕਾਸ਼।
ਮਹਾਰਾਜ ਦਾ ਅੰਦਰ ਦਾ ਪ੍ਰਕਾਸ਼ ਸਥਾਨ ਗੁਰਦੁਆਰਾ ਬਗੌਰ ਸਾਹਿਬ। ਪਰਿਕਰਮਾ ਮਹਾਰਾਜ ਦੀ ਕਰਦੇ ਹਾਂ ਅਸੀਂ। ਸ਼ੀਸ਼ੇ ਦੇ ਵਿੱਚ ਦੋ ਪੁਰਾਣੇ ਸਾਜ਼, ਜਿਨ੍ਹਾਂ ਨੂੰ ਸਾਰੰਗੀ ਵੀ ਕਿਹਾ ਜਾਂਦਾ ਹੈ, ਉਹ ਸੁਸ਼ੋਭਿਤ ਹਨ। ਨਾਲ ਹੀ ਸਾਹਮਣੇ ਮਹਾਰਾਜ ਦਾ ਸੁੱਖ ਆਸਣ ਦਾ ਅਸਥਾਨ ਬਣਿਆ ਹੋਇਆ ਸੱਚਖੰਡ। ਇਹ ਮਹਾਰਾਜ ਦਾ ਅਸਥਾਨ ਗੁਰਦੁਆਰਾ ਬਗੌਰ ਸਾਹਿਬ ਪਾਤਸ਼ਾਹੀ ਦਸਵੀਂ, ਜਿਹੜਾ ਕਿ ਭੀਲਵਾੜਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਨੈਸ਼ਨਲ ਹਾਈਵੇ ਜਿਹੜਾ ਭੀਲਵਾੜਾ ਦਾ ਹੈਗਾ, ਉੱਥੋਂ 30 ਕਿਲੋਮੀਟਰ ਅੰਦਰ ਇੱਕ ਪਿੰਡ ਆਉਂਦਾ ਬਗੌਰ। ਉਸ ਪਿੰਡ ਦੇ ਵਿੱਚ ਹੀ ਇਹ ਗੁਰੂ ਘਰ ਹੈਗਾ, ਗੁਰਦੁਆਰਾ ਬਗੌਰ ਸਾਹਿਬ ਪਾਤਸ਼ਾਹੀ ਦਸਵੀਂ। ਦਰਸ਼ਨ ਕਰੋ।
ਇੱਧਰ ਦਰਸ਼ਨੀ ਡਿਉਢੀ, ਨੀਚੇ ਗੱਡੀ ਪਾਰਕ ਖੜ੍ਹੀ ਹੈ। ਇੱਥੋਂ ਚੜ੍ਹ ਕੇ ਅਸੀਂ ਆਏ ਹਾਂ ਉੱਪਰ। ਇੱਧਰ ਦਰਬਾਰ ਲਈ ਜਾਣ ਦਾ ਰਸਤਾ, ਦਰਬਾਰ ਸਾਹਿਬ ਦਾ। ਪਰਿਕਰਮਾ ਗੁਰੂ ਘਰ ਦੀ ਕਰ ਲੈਂਦੇ ਹਾਂ। ਸ਼ਾਂਤੀ ਨਿਵਾਸ ਬਣਿਆ ਹੋਇਆ ਇੱਥੇ ਇੱਕ, ਰਹਿਣ ਲਈ ਸ਼ਾਇਦ ਕਮਰੇ ਨੇ ਇਹ। ਸੋਲਰ ਲਾਈਟ ਵੀ ਲੱਗੀ ਇੱਥੇ। ਨਿਸ਼ਾਨ ਸਾਹਿਬ ਬਹੁਤ ਉੱਚਾ ਹੈਗਾ।
ਦੂਰ ਜਿਹੜਾ ਹੈਗਾ ਵਿੱਚ ਆਲੇ ਦੁਆਲੇ ਘਰ ਨੇ, ਟੈਂਕੀ ਇੱਧਰ ਪਾਣੀ ਦੀ। ਤੇ ਗੁਰਦੁਆਰਾ BAGORE SAHIB ਪਾਤਸ਼ਾਹੀ ਦਸਵੀਂ, ਜ਼ਿਲ੍ਹਾ ਭੀਲਵਾੜਾ। ਜਗ੍ਹਾ ਦਾ ਨਾਮ ਵੀ ਬਾਗੌਰ ਕਰਕੇ ਹੈਗਾ। ਪੁਰਾਣਾ ਇਹ ਕੁਛ ਬਚਿਆ ਹੋਇਆ ਕਿਲ੍ਹਾ ਟਾਈਪ, ਜਦੋਂ ਦਸਵੇਂ ਪਾਤਸ਼ਾਹ ਇੱਥੇ ਆਏ ਸਨ। ਤੇ ਬਾਕੀ ਇਤਿਹਾਸ ਵੀ ਤੁਹਾਡੇ ਨੂੰ ਸਾਂਝਾ ਕਰਦੇ ਹਾਂ। ਦਸਵੇਂ ਪਾਤਸ਼ਾਹ ਇਸ ਜਗ੍ਹਾ 'ਤੇ ਦੱਖਣ ਵੱਲ ਜਦੋਂ ਜਾ ਰਹੇ ਸੀਗੇ, ਦਮਦਮਾ ਸਾਹਿਬ ਤੋਂ ਜਦੋਂ ਨਿਕਲੇ, ਫਿਰ ਉਹ ਨੋਹਰ ਰਸਤੇ 'ਚ ਕੁਛ ਹੋਰ ਥਾਵਾਂ ਨੇ, ਉੱਥੋਂ ਹੁੰਦੇ ਹੋਏ, ਸੁਹਾਵਾ ਹੁੰਦੇ ਹੋਏ ਜੈਪੁਰ ਦੇ ਵਿੱਚ ਇੱਕ ਪਿੰਡ ਆਉਂਦਾ ਨਾਰਾਇਣਾ ਵਿਲੇਜ, ਉੱਥੇ ਦਾਦੂ ਪੰਥੀਆਂ ਦਾ ਡੇਰਾ ਹੈਗਾ, ਜੈਤ ਜੀ ਰਾਮ ਹੈਗੇ ਉੱਥੇ, ਉਹਨਾਂ ਨੂੰ ਮਿਲੇ ਸੀਗੇ ਗੁਰਦੁਆਰਾ ਨਾਰਾਇਣਾ ਜੈਪੁਰ ਦੇ ਅੰਦਰ। ਤੇ ਉੱਥੋਂ ਫਿਰ ਹੁੰਦੇ ਹੋਏ ਹੋਰ ਥਾਵਾਂ 'ਤੇ ਹੁੰਦੇ ਹੋਏ ਰਾਜਸਥਾਨ ਦੇ, ਫਿਰ ਇਹ ਜਿਹੜੀ ਜਗ੍ਹਾ ਭੀਲਵਾੜਾ ਜਿਹੜੀ ਹੈਗੀ ਹੈ ਬਾਗੌਰ ਦੇ ਵਿਖੇ ਆਏ ਸਨ। ਕਿਉਂਕਿ ਮਹਾਰਾਜ ਨੇ ਜਦੋਂ ਜ਼ਫਰਨਾਮਾ ਲਿਖਿਆ ਸੀਗਾ ਤੇ ਔਰੰਗਜ਼ੇਬ ਨੇ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਸੀਗੀ ਤੇ ਔਰੰਗਜ਼ੇਬ ਨੂੰ ਹੀ ਮਿਲਣਾ ਸੀ। ਤੇ ਇਹ ਉਹ ਜਗ੍ਹਾ ਹੈ ਜਦੋਂ ਦਸਵੇਂ ਪਾਤਸ਼ਾਹ ਇੱਥੇ ਬਘੌਰ ਦੇ ਵਿੱਚ ਰੁਕੇ ਹੋਏ ਸਨ, ਤੰਬੂ ਕਨੱਤਾਂ ਲੱਗੀਆਂ ਹੋਈਆਂ ਸਨ। ਤਾਂ ਫਿਰ ਜਿਹੜਾ ਹੈਗਾ ਇੱਥੇ ਔਰੰਗਜ਼ੇਬ ਦੀ ਮੌਤ ਦੀ ਖਬਰ ਹੈ ਜਿਹੜੀ ਇਸੀ ਜਗ੍ਹਾ 'ਤੇ ਦਸਵੇਂ ਪਾਤਸ਼ਾਹ ਨੂੰ ਮਿਲੀ ਸੀ ਕਿ ਔਰੰਗਜ਼ੇਬ ਜਿਹੜਾ ਹੈ ਉਹ ਚੱਲ ਵਸਿਆ ਹੈ ਤੇ ਹੁਣ ਜਿਹੜਾ ਦੱਖਣ ਵੱਲ ਨੂੰ ਜਾਣ ਦਾ ਕੋਈ ਜਿਹੜਾ ਵਿਚਾਰ ਹੈ ਨਹੀਂ ਕਰਨਾ ਚਾਹੀਦਾ ਬਈ, ਉਹ ਤਾਂ ਹੁਣ ਪੂਰਾ ਹੋ ਗਿਆ, ਉਸ ਨੂੰ ਮਿਲਣਾ ਸੀ। ਇੱਥੇ ਇਤਿਹਾਸ ਵੀ ਲਿਖਿਆ ਹੋਇਆ। ਸੇਵਾ ਪੰਥੀ ਸੰਤ ਬਾਬਾ ਲੱਖਾ ਸਿੰਘ ਜੀ ਵੱਲੋਂ ਜਿਹੜੇ ਕੋਟਾ ਵਾਲੇ ਨੇ ਉਹਨਾਂ ਦੀ ਇੱਥੇ ਸੇਵਾ ਕਾਰ ਸੇਵਾ ਚੱਲ ਰਹੀ ਹੈ। 1707 ਈਸਵੀ ਵਿੱਚ ਮਾਰਚ ਦੇ ਮਹੀਨੇ 'ਚ ਇਸੀ ਬਗੌਰਗੜ੍ਹ ਦੇ ਵਿੱਚ ਆਏ ਸਨ, 17 ਦਿਨ ਵਿਸ਼ਰਾਮ ਕੀਤਾ ਸੀਗਾ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਪੰਜ ਪਿਆਰੋਂ ਮੇ ਸੇ ਮਾਈ ਭਾਗੋ ਜੀ, ਬਹੁਤ ਸਾਰੇ ਜਿਹੜੇ ਹੈ ਸੁੱਖ ਸਿਰ ਸਿੱਖ ਜੀ ਸਨ, ਸਿੱਖ ਸਨ ਜਿਹੜੇ ਉਹ ਗੁਰੂ ਜੀ ਨਾਲ ਇੱਥੇ ਆਏ ਸਨ।
ਭਾਈ ਕਾਹਨ ਸਿੰਘ ਨਾਭਾ ਜੀ ਨੇ ਜਿਹੜਾ ਆਪਣੀ ਉਸ ਦੇ ਵਿੱਚ ਗ੍ਰੰਥ ਵਿੱਚ ਇਹ ਲਿਖਿਆ ਹੈਗਾ, मुगल शासक औरंगजेब की मृत्यु का समाचार प्राप्त हुआ था। ਹਿੰਦੀ ਵਿੱਚ ਇੱਥੇ ਇਤਿਹਾਸ ਲਿਖਿਆ। ਗੱਲ ਤੁਹਾਨੂੰ ਦੱਸਤੀ ਹੈਗੀ ਵੀ ਕਦੋਂ ਇੱਥੇ ਆਏ ਤੇ ਬੇਸਿਕਲੀ ਤਾਂ ਜਾ ਰਹੇ ਸੀਗੇ ਦੱਖਣ ਵੱਲ ਨੂੰ, ਤੇ ਇਸ ਜਗ੍ਹਾ ਤੇ ਹੀ ਜਿਹੜੀ ਹੈਗੀ ਹੈ ਬਹਾਦਰ, ਮਤਲਬ ਕਿ ਉਹਨਾਂ ਦਾ ਮੁੰਡਾ ਬਹਾਦਰ ਸ਼ਾਹ, ਉਹਨੇ ਇੱਥੇ ਆ ਕੇ ਜਿਹੜਾ ਹੈਗਾ ਮਦਦ ਮੰਗੀ ਸੀਗੀ ਔਰੰਗਜ਼ੇਬ ਦੇ ਮੁੰਡੇ ਨੇ, ਤੇ ਇੱਥੇ ਹੀ ਮਹਾਰਾਜ ਨੂੰ ਦੱਸਿਆ ਸੀ ਕਿ ਵੀ ਉਹਨਾਂ ਦਾ ਪਿਤਾ ਜਿਹੜਾ ਔਰੰਗਜ਼ੇਬ ਹੈ, ਉਹ ਤਾਂ ਚੜ੍ਹਾਈ ਕਰ ਗਿਆ ਹੈਗਾ।